ਪਿੰਡ ਹਵਾਰਾ ਕਲਾਂ ਵਿੱਚ ਅੱਜ ਇੱਕ ਚੜ੍ਹਦੀ ਕਲਾ ਸਮਾਗਮ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਦੀਆਂ ਤਿਆਰੀਆਂ ਮੁਕੰਮਲ ਹੋ ਗਈਆਂ ਹਨ। ਇਹ ਸਮਾਗਮ ਇੱਕੀ ਫਰਵਰੀ ਨੂੰ ਕੌਮੀ ਇਨਸਾਫ ਮੋਰਚਾ ਤੇ ਇਲਾਕੇ ਦੀਆਂ ਸੰਗਤਾਂ ਵੱਲੋਂ ਕਰਵਾਇਆ ਜਾ ਰਿਹਾ ਹੈ, ਜਿਸ ਦਾ ਮੁੱਖ ਮਕਸਦ ਦੇਸ਼ ਦੀਆਂ ਵੱਖ-ਵੱਖ ਜੇਲ੍ਹਾਂ ਵਿੱਚ ਬੰਦ ਸਜ਼ਾਵਾਂ ਭੁਗਤ ਰਹੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਯਕੀਨੀ ਬਣਾਉਣਾ ਹੈ। ਇਸ ਸਮਾਗਮ ਵਿੱਚ ਖਾਲਸਾ ਪੰਥ ਦੇ ਹਰ ਧਿਰ ਅਤੇ ਭਾਈਚਾਰੇ ਨੂੰ ਸ਼ਹੀਦਾਂ ਨੂੰ ਸ਼ਰਧਾਂਜਲੀ ਅਤੇ ਕੌਮੀ ਯੋਧਿਆਂ ਦੀ ਕੁਰਬਾਨੀ ਨੂੰ ਪ੍ਰਣਾਮ ਕਰਨ ਲਈ ਸੱਦਾ ਦਿੱਤਾ ਗਿਆ ਹੈ। ਸਮਾਗਮ ਵਿੱਚ ਧਾਰਮਿਕ, ਰਾਜਨੀਤਿਕ, ਸਮਾਜਿਕ, ਕਿਸਾਨ ਯੂਨੀਅਨਾਂ, ਵਕੀਲ ਸਾਹਿਬਾਨ, ਸਾਬਕਾ ਫੌਜੀ ਵੀਰ, ਗ੍ਰੰਥੀ ਸਿੰਘਾਂ ਅਤੇ ਪੰਜਾਬੀ ਗਾਇਕਾਂ ਸਮੇਤ ਕਈ ਹੋਰ ਹਿੱਸਾ ਲੈਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਵੀਰਾਂ ਨੇ ਪਟਿਆਲਾ ਜਾਂ ਫਤਿਹਗੜ੍ਹ ਸਾਹਿਬ ਵਾਲੀ ਸਾਈਡ ਤੋਂ ਆਉਣਾ, ਉਹ ਬਾਇਆ ਸਿੱਧਾ ਮੋਰਿੰਡਾ ਹੋ ਕੇ ਵੀ ਆ ਸਕਦੇ ਆ। ਮੋਰਿੰਡੇ ਤੋਂ ਸਿੱਧਾ ਖਮਾਣੋ ਜਾਂ ਸੰਘੋਲ, ਸੰਘੋਲ ਤੋਂ ਹਮੇਸ਼ਪੁਰਾ, ਹਮੇਸ਼ਪੁਰੇ ਤੋਂ ਅਮਰਾਲਾ ਤੇ ਸਿੱਧਾ ਹਵਾਰਾ ਕਲਾਂ, ਜਾਂ ਫਿਰ ਬਸੀ ਤੋਂ ਸਿੱਧਾ ਬਾਇਆ ਸੰਘੋਲ ਆਉਂਦੀ ਆ ਸੜਕ, ਸੰਘੋਲ ਤੋਂ ਸਿੱਧਾ ਹਮੇਸ਼ਪੁਰਾ, ਹਮੇਸ਼ਪੁਰੇ ਤੋਂ ਅਮਰਾਲਾ, ਅਮਰਾਲੇ ਦੇ ਨਾਲ ਹਵਾਰਾ ਕਲਾਂ। ਸੋ ਸਾਰਿਆਂ ਨੂੰ ਅਪੀਲ ਹੈ, ਇਹ ਰੂਟ ਨੇ। ਫਿਰ ਇੱਕ ਵਾਰ ਦੱਸ ਦਿੰਦੇ ਆ, ਲੁਧਿਆਣੇ ਤੋਂ ਜਿਹੜੀ ਸੰਗਤ ਆ ਰਹੀ ਆ ਉਹ ਖਮਾਣਾ, ਖਮਾਣੋ, ਖਮਾਣੋ ਤੋਂ ਅੱਗੇ ਪੰਜ ਕਿਲੋਮੀਟਰ ਹੈਗਾ ਹਵਾਰਾ ਕਲਾਂ, ਬਾਇਆ ਬਧੇਸ਼ਾ ਪਿੰਡ ਹੋ ਕੇ ਸਿੱਧਾ ਹਵਾਰਾ ਕਲਾਂ ਪਹੁੰਚ ਸਕਦੇ ਨੇ। ਚਮਕੌਰ ਸਾਹਿਬ ਵਾਲੀ ਸਾਈਡ ਤੋਂ ਆਉਣ ਵਾਲੀ ਸੰਗਤ ਚਮਕੌਰ ਸਾਹਿਬ ਤੋਂ ਲਠੇੜੀ, ਲਠੇੜੀ ਤੋਂ ਅੱਗੇ ਕਾਲੇ ਮਾਜਰਾ ਪਿੰਡ ਆ, ਕਾਲੇ ਮਾਜਰਾ ਬਿਲਕੁਲ ਹਵਾਰਾ ਕਲਾਂ ਦੇ ਨਾਲ ਆ, ਨੇੜੇ ਆ, ਬਿਲਕੁਲ ਉਹਦੇ ਕੋਲ ਅਸੀਂ ਖੜੇ ਆ। ਮੋਰਿੰਡੇ ਵਾਲੀ ਸਾਈਡ ਤੋਂ ਜਾਂ ਚੰਡੀਗੜ੍ਹ ਵਾਲੀ ਸਾਈਡ ਤੋਂ ਆਉਣ ਵਾਲੀ ਸੰਗਤ ਮੋਰਿੰਡੇ ਤੋਂ ਸਿੱਧਾ ਸੰਘੋਲ, ਉੱਚਾ ਪਿੰਡ ਸੰਘੋਲ, ਸੰਘੋਲ ਤੋਂ ਹਮੇਸ਼ਪੁਰਾ, ਹਮੇਸ਼ਪੁਰਾ ਤੋਂ ਅਮਰਾਲਾ ਹੋ ਕੇ ਸਿੱਧਾ ਹਵਾਰਾ ਕਲਾਂ ਤੁਸੀਂ ਪਹੁੰਚ ਸਕਦੇ ਹੋ। ਸੋ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਉਰੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਇੱਕੀ ਫਰਵਰੀ ਨੂੰ ਜਿਹੜਾ ਭਾਰੀ ਚੜ੍ਹਦੀ ਕਲਾ ਪੰਥਕ ਇਕੱਠ ਕੀਤਾ ਜਾ ਰਿਹਾ ਹੈ, ਜਥੇਦਾਰ ਜਗਤਾਰ ਸਿੰਘ ਜੀ ਹਵਾਰਾ, ਜੋ ਚੱਬੇ ਦੀ ਧਰਤੀ ਤੇ ਸੱਤ ਅੱਠ ਲੋਕਾਂ ਨੇ ਚੁਣੇ ਸੀ, ਉਹਨਾਂ ਦੇ ਨਗਰ ਵਿੱਚ ਪਹੁੰਚਣ ਲਈ ਵੱਧ ਤੋਂ ਵੱਧ ਬੇਨਤੀ ਕੀਤੀ ਜਾਂਦੀ ਹੈ ਜੀ।
ਅੱਜ ਅਸੀਂ ਨਗਰ ਹਵਾਰਾ ਦੇ ਵਿੱਚ ਖੜੇ ਹਾਂ, ਜਿਸ ਜਗ੍ਹਾ ਦੇ ਉੱਤੇ ਇੱਕੀ ਤਰੀਕ ਨੂੰ ਵੱਡੀ ਇੱਕ ਕਾਨਫਰੰਸ, ਧਾਰਮਿਕ ਰੈਲੀ, ਇਕੱਠ ਹਵਾਰਾ ਕਲਾਂ ਦੇ ਵਿੱਚ ਪੰਥਕ ਇਕੱਠ ਹੋਣ ਜਾ ਰਿਹਾ ਹੈ। ਏਰੀਆ ਇਹਦੀ ਜਿਹੜੀ ਲੋਕੇਸ਼ਨ ਹੈ, ਜਿਹੜੀ ਨਵਾਂ ਸ਼ਹਿਰ ਤੋਂ ਆਉਣ ਵਾਲੀ ਸੰਗਤ ਹੈ ਉਹ ਚਮਕੌਰ ਸਾਹਿਬ ਆਵੇ, ਚਮਕੌਰ ਸਾਹਿਬ ਤੋਂ ਅੱਗੇ ਪਿੰਡ ਲਠੇੜੀ ਆਉਂਦਾ, ਲਠੇੜੀ ਤੋਂ ਕਾਲੇ ਮਾਜਰਾ ਹੋ ਕੇ ਇਹ ਬਿਲਕੁਲ ਰੋਡ ਇੱਥੇ ਪਹੁੰਚ ਜਾਂਦਾ ਇਸ ਸਟੇਜ ਕੋਲ। ਜਿਹੜਾ ਦੂਜਾ ਰਸਤਾ ਹੈ ਉਹ ਖਮਾਣੋ, ਜਿਨ੍ਹਾਂ ਨੇ ਲੁਧਿਆਣੇ ਤੋਂ ਆਉਣਾ, ਖਮਾਣੋ ਤੋਂ ਵਿਦੇਸ਼ ਕਲਾਂ ਪਿੰਡ ਹੈ, ਵਿਦੇਸ਼ ਕਲਾਂ ਤੋਂ ਅੱਗੇ ਹਵਾਰਾ ਪੰਜ ਕਿਲੋਮੀਟਰ, ਦੋ ਰਸਤੇ। ਤੀਜਾ ਰਸਤਾ ਜਿਹੜਾ ਅੱਗੇ ਉਹ ਚੰਡੀਗੜ੍ਹ ਵਾਲਾ ਹੈ, ਚਾਹੇ ਉਹ ਮੋਰਿੰਡਾ ਹੋ ਕੇ ਲਠੇੜੀ ਆ ਜਾਣ ਚਮਕੌਰ ਸਾਹਿਬ ਵਾਲੇ ਰੋਡ ਤੇ, ਜਾਂ ਉਹ ਉੱਚਾ ਪਿੰਡ ਹੋ ਕੇ ਪਹਿਲਾ ਪਿੰਡ ਹਮੇਸ਼ਪੁਰਾ, ਫਿਰ ਅਮਰਾਲਾ ਤੇ ਗਾਹਾਂ ਹਵਾਰਾ, ਇਹ ਰਸਤੇ ਨੇ। ਇੱਥੇ ਜਿਹੜੀ ਜਗ੍ਹਾ ਹੈ, ਇਹ ਲੋਕੇਸ਼ਨ ਹੈ ਜਿੱਥੇ ਪਹੁੰਚਣਾ ਆਪਾਂ ਨੇ ਇੱਕੀ ਤਰੀਕ ਨੂੰ।